ਚੰਬਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਜ਼ਿਲ੍ਹੇ ਦੇ ਵਿੱਚ ਐਤਵਾਰ ਦੇਰ ਰਾਤ ਜ਼ਮੀਨ ਖਿਸਕਣ ਕਰਕੇ ਇੱਕ ਵੱਡੀ ਚਟਾਨ ਜੋ ਹੈ ਘਰ ਉੱਤੇ ਡਿੱਗ ਗਈ, ਜਿਸ ਦੇ ਕਾਰਨ ਦੰਪਤੀ ਦੀ ਮੌਤ ਹੋ ਗਈ ਹੈ। ਜਦੋਂ ਇਹ ਹਾਦਸਾ ਵਾਪਰਿਆ, ਦੱਸਿਆ ਜਾ ਰਿਹਾ ਹੈ ਕਿ ਇਹ ਜੋੜਾ ਘਰ ਦੇ ਵਿੱਚ ਸੁੱਤਿਆ ਪਿਆ ਸੀਗਾ। ਹਾਲਾਂਕਿ ਰਾਹਤ ਤੇ ਬਚਾਅ ਕਾਰਜਾਂ ਦੇ ਵਿੱਚ ਟੀਮਾਂ ਜੋ ਨੇ ਉਹ ਲੱਗੀਆਂ ਹੋਈਆਂ ਨੇ, ਮੌਕੇ ਤੇ ਪਹੁੰਚ ਚੁੱਕੀਆਂ ਨੇ। ਇਸ ਦੌਰਾਨ ਚੰਬਾ ਦੇ ਹਿਮਾਚਲ ਪ੍ਰਦੇਸ਼ ਦੇ ਹੋਰ ਵੀ ਇਲਾਕਿਆਂ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈਣ ਦੇ ਕਾਰਨ ਆਮ ਜ਼ਿੰਦਗੀ ਜੋ ਹੈ ਲੀਹੋਂ ਲੱਥ ਚੁੱਕੀ ਹੈ। ਜ਼ਿਲ੍ਹੇ ਵਿਚਲੇ ਨਦੀਆਂ ਨਾਲਿਆਂ ਦੀ ਗੱਲ ਕਰ ਲਈਏ ਤਾਂ ਪਾਣੀ ਉਸ ਦੇ ਵਿੱਚ ਚੜਿਆ ਹੋਇਆ। ਸਥਾਨਕ ਪ੍ਰਸ਼ਾਸਨ ਨੇ ਵਸਨੀਕਾਂ ਨੂੰ ਲਗਾਤਾਰ ਇਹੀ ਕਿਹਾ ਹੈ ਕਿ ਤੁਸੀਂ ਇਹਨਾਂ ਇਲਾਕਿਆਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰੋ, ਕਿਉਂਕਿ ਜ਼ਮੀਨ ਕਦੀ ਵੀ ਖਿਸਕ ਸਕਦੀ ਹੈ, ਜਿਸ ਦੇ ਕਾਰਨ ਜਾਨੀ ਨੁਕਸਾਨ ਹੋ ਸਕਦਾ ਹੈ। ਤਾਂ ਲਗਾਤਾਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ। ਚੰਬਾ ਦੇ ਵਿੱਚ ਜਿਨ੍ਹਾਂ ਦੰਪਤੀ ਦੀ ਮੌਤ ਹੋਈ ਹੈ, ਉਸ ਦੇ ਵਿੱਚ ਮ੍ਰਿਤਕ ਮਹਿਲਾ ਦਾ ਨਾਮ ਪੱਲਵੀ ਦੱਸਿਆ ਜਾ ਰਿਹਾ, ਜਦੋਂ ਕਿ ਉਸ ਦਾ ਪਤੀ ਰਾਹੁਲ, ਜੋ ਕਿ ਪਿੰਡ ਕਿਆਨੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਜੋ ਕਿ ਅਜੇ ਵੀ ਲਾਪਤਾ ਹੈ। ਉਸ ਦੀ ਭਾਲ ਦੇ ਲਈ ਲਗਾਤਾਰ ਹੀ ਬਚਾਅ ਕਾਰਜ ਜੋ ਹੈ ਕੀਤਾ ਜਾ ਰਿਹਾ, ਲਗਾਤਾਰ ਉਸ ਦੀ ਭਾਲ ਕੀਤੀ ਜਾ ਰਹੀ ਹੈ। ਇਹ ਦੁਖਦਾਈ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਨਵ ਵਿਆਹੀ ਮਹਿਲਾ ਆਪਣੇ ਪਤੀ ਦੇ ਨਾਲ ਆਪਣੇ ਨਾਨਕੇ ਘਰ ਆਈ ਹੋਈ ਸੀ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਸ ਸਾਲ ਫਰਵਰੀ ਮਹੀਨੇ ਦੇ ਵਿੱਚ ਚੰਬਾ ਦੇ ਕਿਆਨੀ ਪਿੰਡ ਦੇ ਵਿੱਚ ਦੋਵਾਂ ਦਾ ਵਿਆਹ ਹੋਇਆ ਸੀ। ਐਤਵਾਰ ਰਾਤ ਨੂੰ ਭਾਰੀ ਮੀਂਹ ਦੇ ਕਾਰਨ ਪਿੰਡ ਦੇ ਉੱਪਰਲੇ ਹਿੱਸੇ ਤੋਂ ਜ਼ਮੀਨ ਖਿਸਕ ਗਈ। ਜ਼ਮੀਨ ਖਿਸਕਣ ਦੇ ਕਾਰਨ ਜੋ ਵੱਡੀਆਂ ਵੱਡੀਆਂ ਚਟਾਨਾਂ ਨੇ ਉਹ ਘਰ ਉੱਤੇ ਆ ਕੇ ਡਿੱਗ ਪਈਆਂ। ਹਾਦਸੇ ਦੇ ਵਿੱਚ ਜੋ ਪਤੀ ਪਤਨੀ ਹੈ ਉਹ ਘਰ ਦੇ ਵਿੱਚ ਸੁੱਤਾ ਪਿਆ ਸੀ ਤੇ ਹੋਰ ਮੈਂਬਰ ਜਿਹੜੇ ਨੇ ਉਹ ਵੀ ਦੂਰ ਹੀ ਨੇੜੇ ਇੱਕ ਘਰ ਦੇ ਵਿੱਚ ਸੋ ਰਹੇ ਸੀਗੇ। ਹਾਲਾਂਕਿ ਪੁਰਾਣੇ ਘਰ ਦੇ ਵਿੱਚ ਸੋ ਰਹੇ ਪਰਿਵਾਰ ਦੇ ਹੋਰ ਜਿਹੜੇ ਮੈਂਬਰ ਨੇ ਉਹ ਵਾਲ-ਵਾਲ ਬਚ ਗਏ, ਪਰ ਇਸ ਹਾਦਸੇ ਦੇ ਵਿੱਚ ਨਵ ਵਿਆਹੇ ਜੋੜੇ ਦੀ ਮਲਬੇ ਦੇ ਵਿੱਚ ਦੱਬਣ ਦੇ ਕਾਰਨ ਮੌਤ ਹੋ ਗਈ।
हाल ही रात को मेरी पंचायत में भारी बारिश के कारण भूस्खलन होने के वजह से संजू सनो पुन्नूराम के घर में भारी से भारी बड़े से बड़े पत्थर आ चुके हैं। आने से लैंडस्लाइडिंग होने से उसकी वजह से दो लोगों की मृत्यु हो चुकी है और प्रशासन को हमने सौंपित किया है। प्रशासन भी कुछ पहुंच गए हैं, कुछ पहुंचने वाले हैं। और ये दो साल पहले की भी ऐसी दुर्घटना थी जबकि हमने चंबा डीसी को भी सौंपा था, ज्ञापन सौंपा था, पर हमें प्रशासन ने भी हमारी कोई सुनवाई नहीं की है, उसमें कोई भी हमारे जवाब नहीं मिला।
ਇਲਾਕੇ ਦੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਬਰਸਾਤ ਦੇ ਮੌਸਮ ਦੇ ਦੌਰਾਨ ਪਹਾੜੀ ਖੇਤਰਾਂ ਦੇ ਵਿੱਚ ਅਜਿਹੇ ਖਤਰੇ ਕਦੇ ਵੀ ਆ ਸਕਦੇ ਨੇ, ਇਸ ਕਰਕੇ ਲੋਕ ਜਿਹੜੇ ਨੇ ਲਹਿਰ ਤੋਂ ਬਿਲਕੁਲ ਹੀ ਦੂਰੀ ਬਣਾ ਕੇ ਰੱਖਣ, ਜੇਕਰ ਲੋੜ ਨਹੀਂ ਹੈ ਤਾਂ ਉਹ ਬਿਲਕੁਲ ਵੀ ਬਾਹਰ ਨਾ ਜਾਣ। ਭਾਰਤ ਮੌਸਮ ਵਿਭਾਗ ਦੀ ਗੱਲ ਕਰ ਲਈਏ ਤਾਂ ਇੱਕੀ ਤੋਂ ਲੈ ਕੇ ਤੇਈ ਜੁਲਾਈ ਤੱਕ ਰਾਜ ਦੇ ਦੋ ਤੋਂ ਸੱਤ ਜ਼ਿਲ੍ਹਿਆਂ ਦੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਭਾਰੀ ਤੋਂ ਬਹੁਤ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ, ਚੇਤਾਵਨੀ ਜਾਰੀ ਕੀਤੀ ਗਈ ਹੈ। ਪੂਰੇ ਸੂਬੇ ਦੇ ਵਿੱਚ ਇੱਕ ਸੌ ਬਤਾਲੀ ਸੜਕਾਂ ਬੰਦ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇਕਾਨਵੇਂ ਮੰਡੀ ਜ਼ਿਲ੍ਹੇ ਦੀਆਂ ਦੱਸੀਆਂ ਜਾ ਰਹੀਆਂ ਨੇ। ਚਾਲੀ ਜਲ ਸਪਲਾਈ ਸਕੀਮਾਂ ਅਤੇ ਨਾਲ ਹੀ ਜੋ ਹੈ ਛੱਬੀ ਬਿਜਲੀ ਟਰਾਂਸਮੀਟਰ ਜੋ ਨੇ ਉਹ ਨੁਕਸਾਨੇ ਗਏ ਨੇ, ਜਿਸ ਨੂੰ ਲੈ ਕੇ ਲਗਾਤਾਰ ਸੇਫਟੀ ਪ੍ਰੋਸੀਜਰਸ ਜੋ ਨੇ ਉਹ ਕੀਤੇ ਜਾ ਰਹੇ ਨੇ। ਚੰਬਾ ਤੋਂ ਸ਼ਿਵ ਸ਼ਰਮਾ ਦੀ ਰਿਪੋਰਟ, Hamdard T V.